ਤੁਸੀਂ ਦੇਖ ਰਹੇ ਹੋ nidarpunjabimedia। ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਾਸੇ ਵੋਟਾਂ ਦੀ ਗਿਣਤੀ ਹੋ ਰਹੀ ਹੈ, ਉੱਥੇ ਹੀ ਬਹੁਤ ਸਾਰੀਆਂ ਸੀਟਾਂ ਤੋਂ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ। ਗੱਲ ਕਰਾਂਗੇ ਜਲੰਧਰ ਲੋਕ ਸਭਾ ਸੀਟ ਦੀ, ਜਿੱਥੋਂ ਕਿ ਚਰਨਜੀਤ ਸਿੰਘ ਚੰਨੀ ਨੂੰ ਇੱਕ ਸ਼ਾਨਦਾਰ ਜਿੱਤ ਪ੍ਰਾਪਤ ਹੋਈ ਹੈ। ਬਸ ਰਸਮੀ ਐਲਾਨ ਬਾਕੀ ਹੈ। ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ 1,37,000 ਤੋਂ ਵੱਧ ਵੋਟਾਂ ਦੀ ਲੀਡ ਲੈ ਚੁੱਕੇ ਨੇ। ਦੱਸ ਦਈਏ ਕਿ ਪੈਂਡਿੰਗ ਵੋਟਾਂ ਤੋਂ ਜ਼ਿਆਦਾ ਦੀ ਲੀਡ ਹੈ ਜਿਹੜੀ ਉਹ ਲੈ ਚੁੱਕੇ ਨੇ। ਬਸ ਰਸਮੀ ਐਲਾਨ ਬਾਕੀ ਹੈ। ਇੱਕ ਵੱਡੀ ਜਿੱਤ ਚਰਨਜੀਤ ਸਿੰਘ ਚੰਨੀ ਦੀ ਜਲੰਧਰ ਤੋਂ ਹੋਈ ਹੈ। ਦੱਸ ਦਈਏ ਕਿ ਚੰਨੀ ਨੇ ਸੁਸ਼ੀਲ ਰਿੰਕੂ ਨੂੰ ਪਛਾੜ ਕੇ ਵੱਡੀ ਜਿੱਤ ਹਾਸਲ ਕੀਤੀ ਹੈ। ਦੱਸ ਦਈਏ ਕਿ ਚੋਣ ਮੈਦਾਨ ਦੇ ਵਿੱਚ ਜਲੰਧਰ ਤੋਂ ਕੌਣ-ਕੌਣ ਸੀ? ਚਰਨਜੀਤ ਸਿੰਘ ਚੰਨੀ ਜੋ ਕਿ congress ਪਾਰਟੀ ਤੋਂ ਸੀ, ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਨੇ akalidal ਨੂੰ ਛੱਡ ਕੇ, ਤਾਂ ਉਹਨਾਂ ਨੂੰ ਟਿਕਟ ਦਿੱਤਾ ਜਾਂਦਾ ਹੈ। ਤੇ ਉਧਰ ਸੁਸ਼ੀਲ ਰਿੰਕੂ ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ, ਉਹ ਪਾਰਟੀ ਛੱਡ ਕੇ bjp 'ਚ ਚਲੇ ਜਾਂਦੇ ਨੇ, ਉਹਨਾਂ ਨੂੰ ਮੈਦਾਨ ਵਿੱਚ ਉਤਾਰਿਆ ਜਾਂਦਾ ਹੈ। ਉਧਰ ਮਹਿੰਦਰ ਸਿੰਘ ਕੇਪੀ ਜੋ ਕਿ congress ਦੇ ਵਿੱਚ ਸੀਗੇ, ਉਹ ਜਾ ਕੇ akalidal 'ਚ ਰਲ ਜਾਂਦੇ ਨੇ ਤੇ ਉਹਨਾਂ ਨੂੰ ਟਿਕਟ ਦਿੱਤਾ ਜਾਂਦਾ ਹੈ। ਯਾਨੀ ਕਿ ਚਰਨਜੀਤ ਸਿੰਘ ਚੰਨੀ ਤੋਂ ਇਲਾਵਾ ਤਿੰਨ ਵੱਡੀਆਂ ਪਾਰਟੀਆਂ ਦੇ ਉਮੀਦਵਾਰ ਦਲ ਬਦਲੂ ਸੀ, ਜਿਹੜੇ ਕਿ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ 'ਚ ਗਏ ਸੀ ਤੇ ਚਰਨਜੀਤ ਸਿੰਘ ਚੰਨੀ ਤੇ ਪਾਰਟੀ ਨੇ ਭਰੋਸਾ ਜਤਾਇਆ ਤੇ ਉਹਨਾਂ ਨੇ ਹੁਣ ਇੱਕ ਵੱਡੀ ਜਿੱਤ ਹੈ ਜਿਹੜੀ congress ਦੀ ਝੋਲੀ ਪਾਈ ਹੈ। ਦੱਸ ਦਈਏ ਕਿ 1,37,000 ਤੋਂ ਵੱਧ ਵੋਟਾਂ ਦੀ ਲੀਡ ਦੇ ਨਾਲ ਚਰਨਜੀਤ ਸਿੰਘ ਚੰਨੀ ਨੇ ਕਹਿ ਲਈਏ ਕਿ ਉਹ ਅੱਗੇ ਚੱਲ ਰਹੇ ਸੀ, ਪਰ ਪੈਂਡਿੰਗ ਵੋਟਾਂ ਤੋਂ ਜ਼ਿਆਦਾ ਦੀ ਲੀਡ ਹੈ, ਜਿਸ ਕਰਕੇ ਰਸਮੀ ਐਲਾਨ ਬਾਕੀ ਹੈ, ਪਰ ਇਹ ਸੀਟ ਚਰਨਜੀਤ ਸਿੰਘ ਚੰਨੀ ਜਿੱਤ ਚੁੱਕੇ ਨੇ ਅਤੇ ਸੁਸ਼ੀਲ ਰਿੰਕੂ ਜੋ ਕਿ ਭਾਜਪਾ ਦੇ ਉਮੀਦਵਾਰ ਸੀ, ਉਹਨਾਂ ਨੂੰ ਬੁਰੀ ਤਰੀਕੇ ਨਾਲ ਹਰਾਇਆ। ਜੇਕਰ ਆਪਾਂ ਜਲੰਧਰ ਸੀਟ ਦੀ ਗੱਲ ਕਰੀਏ ਤਾਂ ਇਸ ਸੀਟ ਦੇ ਉੱਤੇ ਜਿਮਨੀ ਚੋਣ ਹੋਈ ਸੀ, ਕਿਉਂਕਿ ਇੱਥੋਂ ਜਿਹੜੇ congress ਪਾਰਟੀ ਦੇ ਉਮੀਦਵਾਰ ਸੀ ਚੌਧਰੀ ਸੰਤੋਖ ਸਿੰਘ, ਜਿਹੜੇ ਕਿ ਇੱਥੋਂ MP ਸੀ, ਉਹਨਾਂ ਦੀ ਭਾਰਤ ਜੋੜੋ ਯਾਤਰਾ ਦੇ ਦੌਰਾਨ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇੱਥੇ ਜਿਮਨੀ ਚੋਣ ਹੁੰਦੀ ਹੈ, ਜਿੱਥੇ ਕਿ congress ਪਾਰਟੀ ਵੱਲੋਂ ਉਹਨਾਂ ਦੀ ਧਰਮ ਪਤਨੀ ਕਰਮਜੀਤ ਕੌਰ ਚੌਧਰੀ ਨੂੰ ਚੋਣ ਲੜਾਈ ਜਾਂਦੀ ਹੈ, ਪਰ ਉਧਰ ਆਮ ਆਦਮੀ ਪਾਰਟੀ 'ਚ ਨਵੇਂ-ਨਵੇਂ ਸ਼ਾਮਲ ਹੋਏ ਸੁਸ਼ੀਲ ਰਿੰਕੂ ਉਹਨਾਂ ਨੂੰ ਹਰਾ ਦਿੰਦੇ ਨੇ ਤੇ ਉੱਥੇ ਹੀ ਫਿਰ congress ਇਸ ਵਾਰ ਚਰਨਜੀਤ ਸਿੰਘ ਚੰਨੀ ਤੇ ਜ਼ੋਰ ਜਮਾਉਂਦੀ ਹੈ ਤੇ ਉਹਨਾਂ ਨੂੰ ਮੈਦਾਨ 'ਚ ਉਤਾਰਦੀ ਹੈ ਤੇ ਜਿਨ੍ਹਾਂ ਨੇ ਹੁਣ ਇਹ ਸੀਟ ਜਿੱਤ ਕੇ congress ਪਾਰਟੀ ਦੇ ਝੋਲੀ ਪਾਈ ਹੈ ਤੇ ਬੁਰੇ ਤਰੀਕੇ ਦੇ ਨਾਲ ਬਾਕੀ ਪਾਰਟੀਆਂ ਨੂੰ ਸ਼ਿਕਸਤ ਦਿੱਤੀ ਹੈ। ਦੱਸ ਦਈਏ ਕਿ ਚੰਨੀ ਨੇ ਸੁਸ਼ੀਲ ਰਿੰਕੂ ਨੂੰ ਜਿਹੜਾ ਹਰਾ ਦਿੱਤਾ ਤੇ 1,37,000 ਤੋਂ ਵੱਧ ਵੋਟਾਂ ਦੀ ਲੀਡ ਨਾਲ ਅੱਗੇ ਚੱਲ ਰਹੇ ਨੇ। ਇੰਨੀਆਂ ਵੋਟਾਂ ਦੀ ਗਿਣਤੀ ਹੋਣੀ ਜਿਹੜੀ ਹੈ ਉਹ ਇਸ ਤੋਂ ਵੀ ਘੱਟ ਵੋਟਾਂ ਨੇ ਜਿਹਦੀ ਗਿਣਤੀ ਹੋਣੀ ਬਾਕੀ ਹੈ। ਫਿਲਹਾਲ ਇੱਕ ਬਹੁਤ ਵੱਡੀ ਲੀਡ ਹੈ ਜਿਹੜੀ ਜਿਸ ਨੂੰ ਨਹੀਂ ਤੋੜਿਆ ਜਾ ਸਕਦਾ ਤੇ ਰਸਮੀ ਤੌਰ ਤੇ ਸਿਰਫ ਐਲਾਨ ਹੋਣਾ ਬਾਕੀ ਹੈ। ਕੁਝ ਹੀ ਸਮੇਂ ਦੇ ਵਿੱਚ, ਕੁਝ ਹੀ ਮਿੰਟਾਂ ਵਿੱਚ ਕਹਿ ਲਈਏ ਕਿ ਐਲਾਨ ਜਿਹੜਾ ਕਰ ਦਿੱਤਾ ਜਾਊਗਾ। ਚਰਨਜੀਤ ਸਿੰਘ ਚੰਨੀ ਨੇ ਇੱਕ ਵੱਡੀ ਜਿੱਤ ਹੈ ਜਿਹੜੀ ਉਹ ਜਲੰਧਰ ਸੀਟ ਦੀ ਹਾਸਲ ਕੀਤੀ ਹੈ। ਜਲੰਧਰ ਤੋਂ ਐਮਪੀ ਬਣ ਕੇ ਲੋਕ ਸਭਾ ਦੇ ਵਿੱਚ ਪਹੁੰਚੇ ਨੇ ਚਰਨਜੀਤ ਸਿੰਘ ਚੰਨੀ। ਸੋ ਵੱਡੀ ਖਬਰ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ। ਚਰਨਜੀਤ ਸਿੰਘ ਚੰਨੀ ਉਹ ਇੱਕ ਵੱਡਾ ਚਿਹਰਾ ਜਿਨ੍ਹਾਂ ਨੂੰ 2022 ਦੇ ਵਿੱਚ ਪਾਰਟੀ ਦੇ ਵੱਲੋਂ ਸੀਐਮ ਬਣਾਇਆ ਜਾਂਦਾ ਹੈ, ਕਿਉਂਕਿ ਪਹਿਲਾਂ ਮੰਤਰੀ ਸੀ ਕੈਪਟਨ ਸਰਕਾਰ 'ਚ, ਬਾਅਦ 'ਚੋਂ ਕੈਪਟਨ ਅਮਰਿੰਦਰ ਸਿੰਘ ਨੂੰ ਅਸਤੀਫਾ ਦੇਣਾ ਪੈਂਦਾ ਹੈ, ਜਿਸ ਤੋਂ ਬਾਅਦ ਕਿ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ ਹੈ। 3 ਮਹੀਨੇ ਦੇ ਕਾਰਜਕਾਲ ਦੌਰਾਨ ਉਹਨਾਂ ਨੇ ਪੰਜਾਬੀਆਂ ਦੇ ਮਨਾਂ ਵਿੱਚ ਆਪਣੀ ਇੱਕ ਵੱਖਰੀ ਥਾਂ ਬਣਾਈ ਆਪਣੇ ਕੰਮਾਂ ਦੇ ਰਾਹੀਂ। ਜਿੰਨਾ ਵੀ ਉਹਨਾਂ ਨੂੰ ਸਮਾਂ ਮਿਲਿਆ, ਬਹੁਤ ਸਾਰੇ ਲੋਕ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਨੇ। ਤੇ ਉਸ ਤੋਂ ਬਾਅਦ ਵਿਧਾਨ ਸਭਾ ਚੋਣਾਂ ਚਰਨਜੀਤ ਸਿੰਘ ਚੰਨੀ ਦੋ ਸੀਟਾਂ ਤੋਂ ਲੜਦੇ ਨੇ ਤੇ ਦੋਵੇਂ ਸੀਟਾਂ ਤੋਂ ਹਾਰ ਜਾਂਦੇ ਨੇ। ਚਮਕੌਰ ਸਾਹਿਬ ਤੇ ਭਦੌੜ ਦੋਵੇਂ ਸੀਟਾਂ ਹਾਰ ਜਾਂਦੇ ਨੇ, ਪਰ ਉਸ ਤੋਂ ਬਾਅਦ ਉਹਨਾਂ ਨੂੰ ਐਮਪੀ ਵਾਸਤੇ ਜਲੰਧਰ ਤੋਂ ਮੈਦਾਨ ਵਿੱਚ ਉਤਾਰਿਆ ਜਾਂਦਾ ਹੈ, ਜਿਨ੍ਹਾਂ ਨੇ ਕਿ ਹੁਣ ਇਹ ਸੀਟ ਜਿੱਤ ਕੇ congress ਪਾਰਟੀ ਦੇ ਝੋਲੀ, ਜਾਣੀ ਕਿ ਰਾਹੁਲ ਗਾਂਧੀ ਦੀ ਝੋਲੀ ਪਾ ਦਿੱਤੀ ਹੈ। ਸ਼ਾਨਦਾਰ ਜਿੱਤ congress ਪਾਰਟੀ ਦੀ ਜਲੰਧਰ ਤੋਂ ਹੋਈ ਹੈ। ਬਹੁਤ ਵੱਡੇ ਮਾਰਜਨ ਨਾਲ 1,37,000 ਤੋਂ ਵੱਧ ਵੋਟਾਂ ਦੀ ਲੀਡ ਦੇ ਨਾਲ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਉਹ ਜਿੱਤੇ ਨੇ। ਸੋ ਵੱਡੀ ਖਬਰ ਦਰਸ਼ਕਾਂ ਨਾਲ ਸਾਂਝੀ ਕਰ ਰਿਹਾ, ਕਿਉਂਕਿ congress ਪਾਰਟੀ ਦੇ ਜਿਹੜੇ ਸਮਰਥਕ ਨੇ ਜਾਂ ਪਾਰਟੀ ਦੇ ਵਰਕਰ ਨੇ, ਉਹਨਾਂ ਵਿੱਚ ਖੁਸ਼ੀ ਦੀ ਲਹਿਰ ਹੈ। ਢੋਲ ਵੱਜਣੇ ਸ਼ੁਰੂ ਹੋ ਚੁੱਕੇ ਨੇ, ਲੱਡੂ ਵੰਡਣੇ ਸ਼ੁਰੂ ਹੋ ਚੁੱਕੇ ਨੇ ਜਲੰਧਰ ਦੇ ਵਿੱਚ। ਚਰਨਜੀਤ ਸਿੰਘ ਚੰਨੀ ਦਾ ਕੁਝ ਹੀ ਸਮੇਂ ਬਾਅਦ ਬਿਆਨ ਜਿਹੜਾ ਸਾਹਮਣੇ ਆਏਗਾ, ਕੀ ਕੁਝ ਕਹਿਣਗੇ ਤੁਹਾਨੂੰ ਉਹ ਵੀ ਦੱਸਾਂਗੇ। ਫਿਲਹਾਲ ਦੱਸ ਦਈਏ ਕਿ ਬਹੁਤ ਵੱਡੀ ਜਿੱਤ ਹੈ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਨੇ ਜਿਹੜੀ ਹਾਸਲ ਕੀਤੀ ਹੈ ਤੇ ਇਹ ਸੀਟ ਹੈ ਜਿਹੜੀ ਜਿੱਤ ਕੇ congress ਦੀ ਝੋਲੀ ਪਾਈ ਹੈ। ਜੁੜੇ ਰਹੋ nidarpunjabimedia ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।